ਨਹੀਂ ਮੰਨਦੇ, ਹਾਏ ਹਾਏ। ਸਾਰੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਗੱਜ ਕੇ ਪਿੱਟੋ, ਹਾਏ ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਹਾਏ ਹਾਏ। ਹਾਏ ਹਾਏ ਹਾਏ। ਗੱਜ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਹੜਤਾਲ ਕੀਤੀ ਬੱਸਾਂ ਦੀ, ਕੀ ਕਹਿਣਾ ਹੈ?
ਅੱਜ ਜੀ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਬਲਿਕ ਨੂੰ ਦੱਸ ਸਕਦੇ ਹਾਂ, ਇਹਨਾਂ ਨਿਖੇਧੀਆਂ ਸਰਕਾਰਾਂ ਨੂੰ ਦੱਸ ਸਕਦੇ ਹਾਂ ਕਿ ਜਿਹੜਾ ਇਹ ਕਿਲੋਮੀਟਰ ਸਕੀਮ ਦਾ ਟੈਂਡਰ ਜਿਹੜਾ ਲੈ ਕੇ ਆ ਰਹੇ ਆ, ਇਹਨਾਂ 10 ਤੋਂ 11 ਵਾਰ ਇਹਨਾਂ ਗਾਂਹ ਕਰ ਦਿੱਤਾ ਵਾ, ਅੱਗੇ ਕਰ ਦਿੱਤਾ ਵਾ ਇਹ ਟੈਂਡਰ, ਠੀਕ ਹੈ ਜੀ। ਇਹ ਆਪਾਂ ਹੁਣ ਇਹ ਅੱਜ ਦੀ ਡੇਟ 'ਚ ਇਹ ਦੁਬਾਰਾ ਟੈਂਡਰ ਖੋਲ੍ਹਣ ਜਾ ਰਹੇ ਸੀ ਕਿ ਇਹ ਕਹਿੰਦੇ ਵੀ ਇਹਨਾਂ ਦੇ ਜਿਹੜੇ ਅਹੁਦੇਦਾਰ ਪ੍ਰਧਾਨ ਸੈਕਟਰੀ ਆ, ਇਹਨਾਂ ਨੂੰ ਪਹਿਲੋਂ ਨਜ਼ਰਬੰਦ ਕਰੋ, ਇਹਨਾਂ ਨੂੰ ਚੁੱਕੋ। ਇਹਨਾਂ ਨੂੰ ਚੁੱਕਿਆ ਗਿਆ ਸਾਡੇ ਪ੍ਰਧਾਨ ਸੈਕਟਰੀਆਂ ਨੂੰ ਤੇ ਸੂਬਾ ਜਿਹੜੇ ਪ੍ਰਧਾਨ ਸੈਕਟਰੀ ਆ ਉਹਨਾਂ ਨੂੰ ਚੁੱਕਿਆ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ ਚੁੱਕਿਆ ਗਿਆ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ। ਇਹ ਕਿਹਦੇ ਕਰਕੇ ਵੀ ਆਪਾਂ ਇਹਨਾਂ ਨੂੰ ਜਿਹੜੇ ਬੋਲਣ ਵਾਲੇ ਬੰਦੇ ਆ, ਹੱਕੀ ਆਪਣਾ ਜਾਇਜ਼ ਮੰਗਾਂ ਲੈਣ ਲਈ ਜਿਹੜੇ ਬੋਲਦੇ ਆ, ਇਹਨਾਂ ਨੂੰ ਪਹਿਲੋਂ ਚੱਕ ਲਓ। ਇਹ ਨਾਦਰ ਸ਼ਾਹ ਸਰਕਾਰ ਵਾ, ਜੇ ਨਾਦਰ ਸ਼ਾਹੀ ਸਰਕਾਰ ਆਈ ਸੀ, ਇਹ ਉਹ ਸਰਕਾਰ ਬਣ ਚੁੱਕੀ ਆ। ਸਾਨੂੰ ਇਸ ਟਾਈਮ ਗੁਲਾਮ ਕਰ ਚੁੱਕੇ ਆ ਬਈ ਆਪਾਂ ਗੁਲਾਮ ਆ। ਆਪਾਂ ਗੁਲਾਮ ਨਹੀਂ ਆ, ਆਪਾਂ ਰੱਜ ਕੇ ਸੰਘਰਸ਼ ਕਰਾਂਗੇ, ਆਪਣੀ ਆਵਾਜ਼ ਜਿਹੜੀ ਬੁਲੰਦ ਕਰਾਂਗੇ, ਸਾਰੀ ਦੁਨੀਆ ਨੂੰ ਦਿਖਾਵਾਂਗੇ ਵੀ ਇਹ ਸਰਕਾਰਾਂ ਜਿਹੜੀਆਂ ਨਾਦਰ ਸ਼ਾਹ ਸਰਕਾਰ ਵਾਲੀ, ਜੋ ਨਾਦਰ ਸ਼ਾਹੀ ਸਰਕਾਰ ਨੇ ਕੀਤਾ, ਉਹੀਓ ਇਹ ਅੱਜ ਇਹ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਇਹ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਇਹ ਸ਼ਹੀਦੀ ਦਿਹਾੜੇ ਚੱਲਣ ਡੇ ਸੀ। ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਪਾਂ ਜਿਹੜੇ ਕਿ ਜ਼ੋਰ ਸ਼ੋਰ ਨਾਲ ਆਪਾਂ ਨਾਲ ਰਹੇ ਹਾਂ ਕਿ ਇਹਨਾਂ ਨੂੰ ਚਾਹੀਦਾ ਸੀ ਸਾਡੇ ਜਿਹੜੇ ਦਸਵੇਂ ਪਾਤਸ਼ਾਹ ਸੀ ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਜੀ, ਉਹਨਾਂ ਨੇ ਕਿਹਾ ਸੀ ਕਿ ਜਿਹੜੀ ਹੈ ਧੱਕੇਸ਼ਾਹੀ ਸਰਕਾਰਾਂ ਕਰਦੀਆਂ ਵਾ, ਉਹਨਾਂ ਦੇ ਮਤਲਬ ਕਿ ਧੱਕੇਸ਼ਾਹੀ ਰੋਕਣ ਲਈ ਉਹਨਾਂ ਇੱਕ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਦੁਨੀਆ ਨੂੰ ਦਿਖਾਇਆ, ਇਹਨਾਂ ਆਪ ਦਿਖਾਇਆ ਵੀ ਆਪਾਂ ਇਹ ਸ਼ਹੀਦੀ ਦਿਹਾੜੇ ਜਿਹੜੇ ਮਨਾ ਰਹੇ ਹਾਂ, ਠੀਕ ਆ ਜੀ, ਇਹ ਉਹਨਾਂ ਕਰਕੇ ਅਸੀਂ ਇੱਥੇ ਬੈਠੇ ਦੇ ਹਾਂ। ਨਾਦਰਸ਼ਾਹੀ ਸਰਕਾਰ ਦੇ ਨੱਥ ਪਾਈ ਸੀਗੀ ਧੰਨ ਧੰਨ ਸ਼੍ਰੀ ਗੋਬਿੰਦ ਸਾਹਿਬ ਜੀ ਨੇ, ਠੀਕ ਆ ਜੀ। ਇਹ ਉਹੋ ਹੀ ਨਾਦਰ ਸ਼ਾਹ ਵਾਲਾ ਜਿਹੜਾ ਕਿ ਕੰਮ ਕਰਨ ਡੇ ਆ। ਆਪਾਂ ਤੇ।